ਅੱਜ ਅਸੀਂ ਪਹੁੰਚੇ ਆ ਸੋਨੀ ਵੀਰ ਕੋਲ, ਜਿਹਨੂੰ ਕਹਿੰਦੇ ਆ ORganic ਖੇਤੀ। ਇਹ ਕਣਕ ਤੁਸੀਂ ਵੇਖ ਸਕਦੇ ਜੇ, ਬਿਨਾਂ ਕਿਸੇ ਖਾਦ ਦਵਾਈ ਤੋਂ, ਸਪਰੇਅ ਤੋਂ ਇਹ ਤਿਆਰ ਹੋਈ ਆ। ਬਹੁਤ ਸੋਹਣਾ ਰਿਜ਼ਲਟ ਹੈ। ਅੱਜ ਸਪੈਸ਼ਲ ਇਹ ਗੱਲ ਵੇਖਣ ਆਏ ਆ ਵੀ ਇਹਦਾ ਰਿਜ਼ਲਟ ਕੀ ਆ। ਬਾਕੀ ਵੀਰ ਹੁਣੀ ਦੱਸਣਗੇ ਆਪੇ।
ਸੋ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਆਹ ਆਪਾਂ ਕਣਕ ਬੀਜੀ ਆ। ਕਣਕ ਵਾਲ ਮਾੜਾ ਜਿਹਾ ਝਾਤੀ ਮਾਰਾ ਦੇ ਵੀਰ ਜੀ। ਆਹ ਕਣਕ ਬੀਜੀ ਆਪਾਂ, ਇਹ 'ਚ ਆਪਾਂ ਕੋਈ ਯੂਰੀਆ ਨਹੀਂ ਪਾਈ, ਕੋਈ ਇਹਨੂੰ ਆਪਾਂ ਸਪਰੇਅ ਨਹੀਂ ਕੀਤੀ, ਗੰਦ ਵਾਲੀ ਜਿਹਨੂੰ ਕਹਿੰਦੇ ਉਹ ਵੀ ਨਹੀਂ ਆਪਾਂ ਸਪਰੇਅ ਕੀਤੀ ਕੋਈ। ਜਦੋਂ ਬੀਜਣ ਲੱਗੇ ਸੀ ਆਪਾਂ, ਕੋਈ ਇਹਨੂੰ ਆਪਾਂ ਦਵਾਈ ਵੀ ਨਹੀਂ ਲਾਈ। ਇੱਥੋਂ ਤੱਕ ਵੀ ਐ ਸਾਫ਼ ਬੀਜ ਜਿਹੜਾ ਆਪਾਂ ਸਿੱਧਾ ਡਰੰਮ 'ਚ ਪਾਉਣੀ, ਉਹ ਉਹ ਬੀਜ ਆਪਾਂ ਇਹਦੇ 'ਚ ਬੀਜਿਆ ਵਾ ਤੇ ਇਹਦੇ 'ਚ ਕੋਈ ਮਤਲਬ ਜ਼ਹਿਰੀਲੀ ਚੀਜ਼ ਨਹੀਂ ਆ। ਮੈਂ ਮਤਲਬ ਇਹ ਖਾਣਯੋਗ ਕਣਕ ਆ, ਇਹਨੂੰ ਆਪਾਂ ਕਹਿ ਦਿੰਦੇ ਵੀ ਖਾਣਯੋਗ ਕਣਕ ਵਧੀਆ ਵਾ, ਆਪਣੇ ਜ- ਆਪਣੇ ਸਰੀਰ ਨੂੰ ਨਰੋਆ ਕਰਨ ਵਾਲੀ ਕਣਕ ਜਿਹਨੂੰ ਆਪਾਂ ਕਹਿ ਦਿੰਦੇ ਆ। ਵੀ ਮੈਂ ਇਹ ਕਹਿਣਾ ਇਹ ਕਹਿਣਾ ਚਾਹੁੰਦਾ ਨਾ ਵੀ ਸਾਰੇ ਕਿਸਾਨਾਂ ਨੂੰ ਇਹ ਕਹੀਏ ਵੀ ਆਪਾਂ ਅੱਧਾ ਕਿੱਲਾ ਬੀਜਿਆ ਆਪਾਂ, ਵੀ ਸਾਰੇ ਕਿਸਾਨ ਥੋੜੀ ਤੋਂ ਜੇ ਆਪਾਂ ਖਾਣ ਯੋਗ ਕਣਕ ਹੈ, ਜਿੱਦਾਂ ਸਾਲ ਵਾਸਤੇ ਜਿੰਨੀ ਕੁ ਕੋਈ ਕਿੱਲੇ ਦੀ ਬੀਜ ਸਕਦਾ ਵਾ, ਜਿੰਨਾ ਕੁ ਆਪਣਾ ਪਰਿਵਾਰ ਆ, ਅੱਧੇ ਕਿੱਲੇ ਦੀ ਜਿੱਦਾਂ ਕੋਈ ਬੀਜੇ ਤੇ ਆਪਾਂ ਰੂੜੀ ਪਾ ਕੇ ਤੇ ਫਿਰ ਬੀਜਿਆ ਕਰੀਏ ਕਣਕ। ਤੇ ਆਹ ਕਣਕ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਇਹਨੂੰ ਕੋਈ ਸਪਰੇਅ ਨਹੀਂ ਕੀਤੀ, ਕੋਈ ਯੂਰੀਆ ਨਹੀਂ, ਬਸ ਰੂੜੀ ਜ਼ਰੂਰ ਪਾਈ ਆ, ਜਿਹੜੀ ਮਤਲਬ ਡੰਗਰਾਂ ਤੋਂ ਤਿਆਰ ਹੋਈ ਰੂੜੀ, ਦੇਸੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਚੀਜ਼ ਆ। ਤੇ ਆਹ ਕਣਕ ਵੱਲ ਝਾਤ ਮਰਾ ਦਿਓ। ਆਹ ਲਾਗੇ ਇੱਧਰਲੀ ਸਾਈਡ ਆਹ ਸਪਰੇਅ ਕੀਤੀ ਵਗੈਰਾ ਸਾਰਾ ਕੁਝ ਇਹਨਾਂ ਨੂੰ ਪਾਇਆ ਵਾ। ਇਹ ਕਣਕ ਵਿਖਾ ਦਿਓ ਤੇ ਆਹ ਕਣਕ ਵਿਖਾ ਦਿਓ। ਬਾਕੀ ਆਪਾਂ ਇਹੋ ਹੀ ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਵੀ ਸਾਰੇ ਆਪਣੇ ਕਿਸਾਨ ਭਰਾ, ਆਪਣੇ ਕੋਲ ਜਿੰਨੀ ਵੀ ਥੋੜੀ ਜ਼ਮੀਨ, ਕਿਸੇ ਕੋਲ ਚਲੋ ਢਾਈ ਕਿੱਲੇ, ਕਿਸੇ ਕੋਲ ਪੰਜ ਕਿੱਲੇ, ਕੋਈ ਕੋਲ ਵੱਧ ਵੀ, ਆਪਾਂ ਜਿਹੜੀ ਖਾਣ ਯੋਗ ਚੀਜ਼ਾਂ ਨਾ, ਉਹ ਆਪਾਂ ਰੂੜੀ ਪਾ ਕੇ ਤੇ ਇਹ ਦਵਾਈ ਜਿੱਦਾਂ ਸਪਰੇਅ ਵਗੈਰਾ, ਯੂਰੀਆ ਵਗੈਰਾ, ਇਹਨਾਂ ਤੋਂ ਰਹਿਤ ਜਿਹੜੀ ਸਿੱਧੀ ਬਿਜਾਈ ਆਪਾਂ ਕਰਿਆ ਕਰੀਏ, ਵੀ ਇਹਨੂੰ ਕੁਛ ਨਾ ਪਾਇਆ ਕਰੀਏ, ਵੀ ਆਪਣੇ ਜਿਹੜੇ ਬੱਚੇ ਗਾਂਹ ਆਉਣ ਵਾਲੇ ਉਹ ਵੀ ਆਪਣੀਆਂ ਬਿਮਾਰੀਆਂ ਤੋਂ ਰਹਿਤ ਰਹਿਣ। ਤੇ ਸੋ ਬਾਕੀ ਵੀ ਜੀ, ਜੇ ਤੁਸੀਂ ਕੋਈ ਥੋੜਾ ਬਹੁਤਾ ਵਿਚਾਰ ਦੇਣਾ ਉਹ ਦੇ ਦਿਓ।
ਮੇਨ ਇਹੀ ਗੱਲ ਆ ਵੀ ਜਿੰਨੀ ਕੁ ਆਪਾਂ ਖਾਣੀ ਆ ਚੀਜ਼, ਓਨਾ ਕੁ ਆਪਾਂ ਮਤਲਬ ਵੀ ਬਿਨਾਂ ਕੋਈ ਦਵਾਈ ਜਾਂ ਖਾਦ ਤੋਂ ਬਿਨਾਂ ਉਹ ਤਿਆਰ ਕਰੀਏ ਤੇ ਫੇਰ ਹੀ ਆਪਾਂ ਬਚ ਸਕਦੇ ਆ। ਨਹੀਂ ਤੇ ਡਾਕਟਰ ਜਿਹੜੇ ਆ ਉਹ ਦਿਨੋਂ ਦਿਨਾਂ 'ਚ ਅਮੀਰ ਹੋਣ ਡਏ ਆ। ਉਹਨਾਂ ਤੋਂ ਤੇ ਫਿਰ ਆਪਾਂ ਨੂੰ ਜਾਣਾ ਪੈਣਾ ਵਾ। ਜਦੋਂ ਆਪਾਂ ਗਲਤ ਖਾਣ ਪੀਣ ਆਪਾਂ ਖਾਵਾਂਗੇ ਤੇ ਫਿਰ ਆਪਾਂ ਨੇ ਆਪਣੇ ਸਰੀਰ ਨੂੰ ਨੁਕਸਾਨ ਹੋਣਾ ਹੀ ਹੋਣਾ ਵਾ, ਲਾਜ਼ਮੀ ਆ।
ਹਮ, ਬਾਕੀ ਚਲੋ ਇੰਨੀਆਂ ਕੁ ਬੇਨਤੀਆਂ ਅਸੀਂ ਕਰਨਾ ਚਾਹੁੰਦੇ ਹਾਂ।
ਸੋ
ਚਲੋ ਅਸੀਂ ਕੋਈ ਏਡੇ ਵੱਡੇ ਕਿਸਾਨ ਨਹੀਂ, ਅਸੀਂ ਕਣਕ ਛੋਟੀ ਜਿਹੀ ਕੋਸ਼ਿਸ਼ ਕੀਤੀ। ਬਾਕੀ ਕਣਕ ਦਾ ਰਿਜ਼ਲਟ ਤੁਹਾਡੇ ਸਾਹਮਣੇ ਤੁਹਾਨੂੰ ਵਿਖਾਤੀ ਅੱਗੇ ਵੀ ਕਣਕ ਬਿਲਕੁਲ ਵੇਖ ਲਓ ਸੇਮ ਹੀ ਆ। ਚਲੋ ਥੋੜੀ ਉਹ ਵਧੀਆ ਹੋ ਸਕਦੀ ਆ, ਪਰ ਉਹ ਕਹਿੰਦੇ ਨੇ ਨਾ ਜ਼ਹਿਰੀਲੀ ਆ, ਹਾਂ ਇਹ ਅੰਦਰੋਂ ਵਧੀਆ।
ਪਰ ਉਹ ਵੇਖਣ 'ਚ ਵਧੀਆ ਵਾ, ਇਹ ਅੰਦਰੋਂ ਵਧੀਆ।
ਸੋ ਧੰਨਵਾਦ ਜੀ।
ਧੰਨਵਾਦ।